ਜਿਹੜੀ ਐਫ ਆਈ ਆਰ ਹੈ, ਐਫ ਆਈ ਆਰ ਹੈਗੀ ਆ ਬੋਗਸ, ਕੁਛ ਨਹੀਂ ਉਹਦਾ ਹੱਥ ਨਾ ਪੈਰ ਨਾ ਸਿਰ ਹੈ। BikramSinghMajithia ਨਾ ਮੈਨੇਜਿੰਗ ਡਾਇਰੈਕਟਰ ਹੈ ਨਾ ਚੇਅਰਮੈਨ ਹੈ। ਬਿਕਰਮ ਸਿੰਘ ਮਜੀਠੀਆ ਦਾ ਕੀ ਦੋਸ਼ ਹੋ ਗਿਆ ਜੀ? ਕੀ ਬਿਕਰਮ ਸਿੰਘ ਮਜੀਠੀਆ ਦੇ ਉਲਟ ਲੱਭਦੇ ਹੋ? ਜੇ ਐਵੇਂ ਹੀ ਕਰਨਾ ਹੈਗਾ, ਘੱਟੋ ਘੱਟ ਊੜਾ ਆੜਾ ਈੜੀ ਸੱਸਾ ਨਾਂ ਤਾਂ ਲਿਖ ਦਿਓ ਕਿਸੇ ਦਾ। ਜੇ ਪੰਜ ਸੌ ਚਾਲੀ ਕਰੋੜ ਲਿਆ, ਜਿਹਦੇ ਖਜ਼ਾਨੇ ਚੋਂ ਪੰਜ ਸੌ ਚਾਲੀ ਕਰੋੜ ਨਿਕਲਿਆ, ਪੰਜ ਸੌ ਚਾਲੀ ਕਰੋੜ ਨਿਕਲਿਆ, ਉਹ ਉਹ ਬੰਦਾ ਤਾਂ ਦੱਸੋ ਨਾ ਕੌਣ ਆ ਯਾਰ। ਹਾਰੇ ਹੋਏ ਜਰਨੈਲ ਹੁਣ ਜਿੱਤਣਾ ਚਾਹੁੰਦੇ ਆ ਬਾਜੀ। ਬਿਕਰਮ ਸਿੰਘ ਮਜੀਠੀਆ ਨੂੰ ਹੱਥ ਫੜ ਕੇ ਦੇਖੋ, ਬਿਕਰਮ ਹੈ ਤਾਂ ਤਕੜਾ ਨਾ ਜੀ।
ਬਿਕਰਮ ਮਜੀਠੀਆ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਐਫ ਆਈ ਆਰ ਕੁਝ ਹੋਰ ਕਹਿੰਦੀ ਹੈ ਤੇ ਉੱਥੇ ਹੀ ਜਿਹੜਾ ਸਰਕਾਰੀ ਤੰਤਰ ਆ ਉਹ ਕੁਝ ਹੋਰ ਕਹਿੰਦਾ ਨਜ਼ਰ ਆ ਰਿਹਾ। ਸਾਡਾ MaheshInder Grewal ਮੌਜੂਦ ਨੇ, ਗੱਲਬਾਤ ਕਰਨੇ। ਗਰੇਵਾਲ ਸਾਹਿਬ, ਆਖਿਰਕਾਰ ਕੀ ਐਫ ਆਈ ਆਰ ਕਹਿੰਦੀ ਆ ਤੇ ਮੰਤਰੀ ਜੋ ਕਹਿ ਰਹੇ ਨੇ ਕੀ?
ਦੇਖੋ ਵੀਰ ਜੀ, ਜਿਹੜੀ ਐਫ ਆਈ ਆਰ ਹੈ, ਐਫ ਆਈ ਆਰ ਹੈਗੀ ਆ ਬੋਗਸ, ਕੁਛ ਨਹੀਂ ਉਹਦਾ ਹੱਥ ਨਾ ਪੈਰ ਨਾ ਸਿਰ ਹੈ। ਉਹਦੇ 'ਚ ਜ਼ਿਕਰ ਆ ਕਿ ਜੀ ਡੀਜੀਪੀ ਸਾਹਿਬ ਚਿੱਠੀ ਆ ਗਈ, ਉਹ ਚਿੱਠੀ ਦੇ ਨਾਲ ਕੋਈ ਡਾਕੂਮੈਂਟ ਲੱਗੇ ਹੋਏ ਸੀ, ਉਹ ਡਾਕੂਮੈਂਟ ਦੇ ਬੇਸਿਸ ਤੇ ਬਿਕਰਮ ਸਿੰਘ ਮਜੀਠੀਏ ਦੇ ਉਲਟ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਕੇਸ ਕੀਤਾ ਜਾਂਦਾ ਹੈ। ਠੀਕ ਹੈ ਨਾ ਜੀ? ਹੁਣ ਗੱਲ ਇਹ ਹੈ ਕਿ ਇਹ ਕੇਸ 'ਚ ਮੈਂ ਇੱਥੇ ਕੋਈ ਇਹੋ ਜਿਹੀਆਂ ਗੱਲਾਂ ਕਹਿੰਦਾ, ਉਹਨਾਂ ਨੂੰ ਕਮੀ ਦੂਰ ਕਰਨ ਦਾ ਮੌਕਾ ਦੇ ਦੂੰ ਕਿ ਬਿਕਰਮ ਸਿੰਘ ਮਜੀਠੀਆ ਦਾ ਕੰਪਨੀਆਂ ਨਾਲ ਤਾਲੁਕ ਕੀ ਹੈ ਕਿ ਉਹ ਡਾਇਰੈਕਟਰ ਹੈ, ਇਕੱਲਾ ਡਾਇਰੈਕਟਰ ਸੀ, ਤੇ ਜਦੋਂ ਦੋ ਹਜ਼ਾਰ ਸੱਤ ਚ ਐਮਐਲਏ ਬਣ ਗਿਆ ਉਹਨੇ ਡਾਇਰੈਕਟਰੀ ਤੋਂ ਰਿਜ਼ਾਈਨ ਕਰਤਾ, ਸ਼ੇਅਰ ਹੋਲਡਰ ਹੈ। ਕੀ ਇੱਕ ਸ਼ੇਅਰ ਹੋਲਡਰ ਜਿੱਥੇ ਕਿੰਨੇ ਜ਼ਿਆਦਾ ਸ਼ੇਅਰ ਹੋਲਡਰ ਹੋਣ ਉਹ ਕੰਪਨੀ ਨੂੰ ਮੈਨੇਜ ਕਰ ਸਕਦਾ? ਉਹਦਾ ਜਵਾਬ ਨਹੀਂ, ਬਿਲਕੁਲ ਨਹੀਂ ਕਰ ਸਕਦਾ। ਕੰਪਨੀ ਨੂੰ ਮੈਨੇਜ ਕੌਣ ਕਰਦਾ ਹੁੰਦਾ? ਚੇਅਰਮੈਨ ਤੇ ਮੈਨੇਜਿੰਗ ਡਾਇਰੈਕਟਰ। BikramSinghMajithia ਨਾ ਮੈਨੇਜਿੰਗ ਡਾਇਰੈਕਟਰ ਹੈ ਨਾ ਚੇਅਰਮੈਨ ਹੈ। ਬਿਕਰਮ ਸਿੰਘ ਮਜੀਠੀਆ ਦਾ ਕੀ ਦੋਸ਼ ਹੋ ਗਿਆ ਜੀ? ਕੀ ਬਿਕਰਮ ਸਿੰਘ ਮਜੀਠੀਆ ਦੇ ਉਲਟ ਲੱਭਦੇ ਹੋ? ਦੂਸਰੀ ਗੱਲ, ਐਫ ਆਈ ਆਰ ਤੇ ਰਿਮਾਂਡ ਪਟੀਸ਼ਨ ਸਰਕਾਰੀ ਵਕੀਲ ਦੀ, ਉਹ ਸਾਰੇ ਵਿੱਚ ਡਿਸਪ੍ਰਪੋਰਸ਼ਨੇਟ ਅਸੈਟ ਦਾ ਕੀ ਲਿਖਿਆ ਹੋਇਆ ਪੰਜ ਸੌ ਚਾਲੀ ਕਰੋੜ ਦਾ। ਮੈਂ ਕਿਹਾ ਮੰਨ ਲਓ ਸਰਕਾਰ ਨੂੰ ਹੱਕ ਆ ਜੋ ਮਰਜ਼ੀ ਕਵੇ, ਆਪਾਂ ਉਹਨਾਂ ਨੂੰ ਰੋਕਦੇ ਨਹੀਂਗੇ ਕਿ ਭਾਈ ਸਾਹਿਬ ਪਰ ਦੱਸੋ ਤਾਂ ਸਹੀ ਉਹ ਪੰਜ ਸੌ ਚਾਲੀ ਕਰੋੜ ਦਿੱਤਾ ਕਿਹਨੇ? ਮੈਨੂੰ ਤਾਂ ਉਹ ਲੱਗਦਾ ਕਿ ਇਸ ਇੱਕ ਵਾਰੀ ਨਾ ਮੈਂ ਛੋਟੇ ਹੁੰਦੇ ਗੱਲ ਸੁਣੀ ਤੇ ਇੱਕ ਜੱਟ ਬੈਠਾ ਐਂ ਕਰੀ ਜਾਵੇ, ਉਹ ਬਾਣੀਆਂ ਲੰਘਿਆ ਕੋਲੋਂ, ਕਹਿੰਦਾ ਕੀ ਕਰਦਾ? ਕਹਿੰਦਾ ਛੋਲੇ ਖਾਣਾ। ਉਹ ਕਹਿੰਦਾ ਤੇਰੇ ਹੱਥਾਂ ਛੋਲੇ ਹੈ ਨਹੀਂ। ਕਹਿੰਦਾ ਐਵੇਂ ਐਵੇਂ ਕਰਦਾ। ਉਹ ਕਹਿੰਦਾ ਜੇ ਐਵੇਂ ਹੀ ਕਰਨਾ ਫਿਰ ਕਾਜੂ ਹੀ ਕਹਿ ਦੇ, ਫਿਰ ਛੋਲੇ ਕਿਉਂ ਕਹਿੰਦਾ? ਉਹ ਯਾਰ ਜੇ ਐਵੇਂ ਜੇ ਐਵੇਂ ਹੀ ਕਰਨਾ ਹੈਗਾ ਘੱਟੋ ਘੱਟ ਊੜਾ ਆੜਾ ਈੜੀ ਸੱਸਾ ਨਾਂ ਤਾਂ ਲਿਖ ਦਿਓ ਕਿਸੇ ਦਾ। ਜੇ ਪੰਜ ਸੌ ਚਾਲੀ ਕਰੋੜ ਲਿਆ, ਜਿਹਦੇ ਖਜ਼ਾਨੇ ਚੋਂ ਪੰਜ ਸੌ ਚਾਲੀ ਕਰੋੜ ਨਿਕਲਿਆ, ਪੰਜ ਸੌ ਚਾਲੀ ਕਰੋੜ ਨਿਕਲਿਆ ਹੈ, ਉਹ ਉਹ ਬੰਦਾ ਤਾਂ ਦੱਸੋ ਨਾ ਕੌਣ ਆ ਯਾਰ, ਉਹ ਬੰਦੇ ਦਾ ਦੱਸਦੇ ਹੀ ਨਹੀਂ ਪਏ। ਫਿਰ ਡਿਸਪ੍ਰੋਪੋਰਸ਼ਨੇਟ ਸੈੱਟ ਕੇ ਨਹੀਂ, ਚੈਲੰਜ ਤਾਂ ਤੁਸੀਂ ਇਹਨਾਂ ਦਾ ਜਲੂਸ ਕੱਢਾਂਗੇ ਤੁਸੀਂ, ਚੈਲੰਜ ਤਾਂ ਬਹੁਤ ਛੋਟੀ ਗੱਲ ਹੈ।
ਚੈਲੰਜ ਕਰੋਗੇ ਇਹਨੂੰ?
ਦੇਖੋ, ਗੱਲ ਹੁੰਦੀ ਹੈ ਮਾੜਾ ਮੋਟਾ ਨਹੁੰ ਧਾੜਦਾ ਹੋਵੇ ਯਾਰ। ਚਲੋ ਬੰਦੇ ਨੇ ਮਕਾਨ ਬਣਾਇਆ, ਮਕਾਨ ਤੇ ਅਗਲਾ ਕਹਦੇ ਕਿ ਦਸ ਲੱਖ ਖਰਚਾ ਦਿਖਾ ਤੇ ਦੋ, ਕਹਿ ਦੇਣ ਜੀ ਸਾਡੇ ਕੋਲ ਮਟੀਰੀਅਲ ਹੈ, ਜਿਵੇਂ ਬਾਦਲ ਸਾਹਿਬ ਵੇਲੇ ਟੂਟੀਆਂ ਕਹਿੰਦੇ ਸੋਨੇ ਦੀਆਂ ਲਾ ਲੀਆਂ, ਉਹ ਲਾ ਲਿਆ। ਕੁਛ ਤਾਂ ਦਿਖਾਓ ਕੀ ਹੈ, ਕੀ ਹੈ ਤੁਹਾਡੇ ਕੋਲ। ਤੁਸੀਂ ਕਦੇ ਮਿਸਟਰ BikramSinghMajithia ਤੋਂ ਨੋਟਿਸ ਦੇ ਕੇ ਜਵਾਬ ਪੁੱਛਿਆ ਕਿ ਆਹ ਤੇਰੇ ਤੇ ਦੋਸ਼ ਲੱਗਦੇ, ਤੇਰਾ ਇਹਦੇ ਬਾਰੇ ਕਹਿਣਾ ਕੀ ਹੈ?
ਤੁਸੀਂ ਐਫ ਆਈ ਆਰ ਦੀ ਗੱਲ ਕਰਦੇ ਹੋ, ਮਾਮਲਾ ਹੋਰ ਹੈਗਾ, ਪਰ ਲਗਾਤਾਰ ਨਸ਼ਿਆਂ ਨਾਲ ਕਿਉਂ ਫਿਰ ਜੁੜਿਆ? ਐਨ ਡੀ ਪੀ ਐਸ ਦਾ ਕਿਉਂ?
ਇਹ ਇਹ ਮੈਂ ਤੁਹਾਨੂੰ ਦੱਸਦਾ ਨਹੀਂ ਜੀ, ਜਿਹੜੀ ਚੀਜ਼ ਫੇਲਰ ਹੋਈ ਆ ਸਰਕਾਰ ਉਹਨੂੰ ਕਵਰ ਕਰਨਾ ਚਾਹੁੰਦੀ ਹੈ। ਮੈਨੂੰ ਕੇਜਰੀਵਾਲ ਸਾਹਿਬ ਦਾ ਕੱਲ੍ਹ ਦੇ ਬਿਆਨ, ਮਗਰਮੱਛ ਫੜ ਲਿਆ, ਕਾਹਦਾ ਫੜ ਲਿਆ? ਮਗਰਮੱਛ ਤਾਂ ਜਨਾਬ ਤੁਸੀਂ ਹੋ ਜਿਹਨੇ ਤਿੰਨ ਸੌ ਕਰੋੜ ਦੇ, ਚਾਰ ਸੌ ਕਰੋੜ ਦੇ, ਦੋ ਹਜ਼ਾਰ ਕਰੋੜ ਦੇ ਸਕੈਮ ਚ। ਹੁਣ ਨਵਾਂ ਪਰਚਾ ਜਿਹੜਾ ਹੋਇਆ ਆਪਣਾ ਸਿਸੋਡੀਆ ਸਾਹਿਬ ਤੇ ਸਤਿੰਦਰ ਜੈਨ ਤੇ ਕਿਤਾਬਾਂ ਦਾ, ਉਹ ਦੋ ਹਜ਼ਾਰ ਕਰੋੜ ਦਾ। ਮਗਰਮੱਛ ਤਾਂ ਉਹ ਹੋਏ, ਫਿਰ ਦੋ ਸੌ ਪੰਜ ਸੌ ਚਾਲੀ ਕਰੋੜ ਵਾਲਾ ਕਿੱਥੋਂ ਹੋਇਆ?
ਲਗਾਤਾਰ ਤੁਸੀਂ ਐਫ ਆਈ ਆਰ ਦੀ ਵੀ ਗੱਲ ਕੀਤੀ ਆ, ਪਰ ਬਹੁਤ ਸਾਰਾ ਜਿਹੜਾ ਪ੍ਰੋਪਾਗੈਂਡਾ ਨਜ਼ਰ ਆ ਰਿਹਾ, ਮੀਡੀਆ 'ਚ ਨਜ਼ਰ ਆ ਰਿਹਾ, ਹੋਰ ਜਗ੍ਹਾ ਲੋਕ ਨਜ਼ਰ ਆ ਰਹੇ ਜਿਹੜੇ ਕਹਿ ਰਹੇ, ਹੋਰ ਇਹਨਾਂ ਦੇ ਮੰਤਰੀ ਤੱਕ ਕਹਿ ਰਹੇ ਨੇ, ਵੀਡੀਓਜ਼ ਆ ਰਹੀਆਂ ਸਾਹਮਣੇ ਕਿ ਇਹ ਸਾਰਾ ਇਹ ਮਾਮਲਾ ਹੈਗਾ।
ਦੇਖੋ ਮੀਡੀਆ ਮੀਡੀਆ ਦੇਖੋ ਮੰਤਰੀ ਤਾਂ ਉਹਨਾਂ ਦੇ ਜੋ ਮਰਜ਼ੀ ਕਹੀ ਜਾਣ, ਮੈਂ ਉਹਨਾਂ ਦਾ ਜ਼ਬਾਨ ਨਹੀਂ ਫੜ ਸਕਦਾ, ਕਿਉਂਕਿ ਜਿਹੜੇ ਨੇ ਸੱਚ ਬੋਲਣਾ ਹੀ ਨਹੀਂ ਉਹਨੂੰ ਕੀ ਬੋਲਣਾ ਦਾਂਗੇ। ਹਾਂ, ਗੱਲ ਕਰੋ। ਮੈਂ ਤਾਂ ਅੱਜ ਕਹਿਣਾ ਕਿ ਮਾਨ ਸਾਹਿਬ, ਤੁਸੀਂ ਕਿਸੇ ਆਪਣੇ ਬੰਦੇ ਨੂੰ ਪ੍ਰੈਸ ਦੇ ਸਾਹਮਣੇ, ਜਿਹਨੂੰ ਵੀ ਤੁਸੀਂ ਆਥੋਰਾਈਜ਼ ਕਰਨਾ, ਜਿਹਨੂੰ ਸਮਝਦੇ ਹੋ ਕਿ ਤੁਹਾਡਾ ਬੰਦਾ ਬੜਾ ਚੁਸਤ ਹੈ, ਮੇਰੇ ਨਾਲ ਬਿਠਾ ਕੇ ਮੇਰੀਆਂ ਦੋ ਗੱਲਾਂ ਦਾ ਜਵਾਬ ਦੇ ਦਿਓ ਕਿ ਇਹਨੂੰ ਡਰੱਗ ਮਨੀ ਕਹਿੰਦੇ ਹੋ, drug money F I R 'ਚ ਕਿਉਂ ਦਰਜ ਨਹੀਂ? ਤੁਹਾਡੇ ਸਰਕਾਰੀ ਵਕੀਲ ਦੀ, ਪਬਲਿਕ ਪ੍ਰੋਸੀਕਿਊਟਰ the application for remand 'ਚ ਕਿਉਂ ਨਹੀਂ ਮੌਜੂਦ? ਤੇ ਇਹ ਜਿਹੜੇ ਡਰੱਗ ਮਨੀ ਕਹਿੰਦੇ ਉਹਨਾਂ ਕੋਲ ਇਦੂੰ ਬਿਨਾਂ ਪ੍ਰੂਫ ਕੀ ਹੈ, ਦੱਸਣ। They are committing contempt of court. Drug money ਨਹੀਂ, ਮੈਂ ਤੁਹਾਨੂੰ ਉਹੀ ਕਹਿਣਾ, ਯੁੱਧ ਫੇਲ ਹੋ ਗਿਆ, ਹਾਰੇ ਹੋਏ ਜਰਨੈਲ ਹੁਣ ਜਿੱਤਣਾ ਚਾਹੁੰਦੇ ਆ ਬਾਜੀ। BikramSinghMajithia ਨੂੰ ਹੱਥ ਫੜ ਕੇ ਦੇਖੋ, ਬਿਕਰਮ ਹੈ ਤਾਂ ਤਕੜਾ ਨਾ ਜੀ।
ਤੇ ਤੁਸੀਂ ਡਰੱਗ ਮਨੀ ਦੀ ਗੱਲ ਕਰ ਰਹੇ ਹੋ, ਬਹੁਤ ਸਾਰੇ ਕਹਿੰਦੇ ਵੀ ਨੇ, ਫਿਰ ਕੀ ਕਾਨੂੰਨੀ ਕਾਰਵਾਈ ਕਰੋਗੇ? ਕੋਈ ਸਾਰੇ ਲੋਕ
ਕਾਨੂੰਨੀ ਕਾਰਵਾਈ ਸਭ ਦੀ ਕਰਾਂਗੇ। ਆ ਇੱਕ ਤਾਂ ਕਿਸੇ ਅੰਗਰੇਜ਼ੀ ਦੇ ਅਖਬਾਰ ਨੇ ਆਪਣੇ ਲਾਇਆ ਹੈਡਲਾਈਨ ਕੀ ਪੰਜ ਸੌ ਚਾਲੀ ਡਰੱਗ ਕਰੋੜ, ਉਹਨਾਂ ਤੋਂ ਮੈਂ ਨੋਟਿਸ ਦੇਣ ਲੱਗਾ।
MaheshInder Grewal ਸੀਗੇ ਜਿਨ੍ਹਾਂ ਦਾ ਕਹਿਣਾ ਕਿ ਜੋ ਲੋਕ ਇਸ ਨੂੰ ਡਰੱਗ ਮਨੀ ਦੇ ਤੌਰ ਤੇ ਪੇਸ਼ ਕਰ ਰਹੇ ਨੇ ਉਹਨਾਂ ਨੂੰ ਨੋਟਿਸ ਜਾਣਗੇ ਤੇ ਇੱਕ ਜਿਹੜਾ ਅਖਬਾਰ ਆ ਉਸ ਨੂੰ ਵੀ ਨੋਟਿਸ ਜਿਹੜਾ ਆ ਹੁਣ ਭੇਜਿਆ ਜਾਵੇਗਾ ਗਰੇਵਾਲ ਸਾਹਿਬ ਵੱਲੋਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਗਸ਼, PTC News, ਚੰਡੀਗੜ੍ਹ।